ਅੱਜ ਦੀ ਇਸ ਵੀਡੀਓ ਦੇ ਦੌਰਾਨ ਤੁਹਾਡੇ ਨਾਲ ਦੋ ਘਟਨਾਵਾਂ ਦੋ ਘਟਨਾਵਾਂ ਅਜਿਹੀਆਂ ਜੋ ਪੰਜਾਬ ਦੇ ਲਾ ਐਂਡ ਆਰਡਰ ਦੇ ਮੂੰਹ ਦੇ ਉੱਤੇ ਆ ਜਿਹੜੀ ਕਰਾਰੀ ਚਪੇੜ ਜੜਦੀਆਂ ਹੈਗੀਆਂ। ਤੇ ਕਹਿਣ ਨੂੰ ਇਹ ਗੱਲ ਆਖੀ ਜਾ ਰਹੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੌਰਾਨ ਆ ਜਿਹੜਾ ਆਮ ਵਿਅਕਤੀ ਪੂਰਨ ਤੌਰ ਦੇ ਉੱਤੇ ਸੁਰੱਖਿਅਤ ਆ, ਪਰ ਇਹਨਾਂ ਦੋ ਘਟਨਾਵਾਂ ਤੋਂ ਤੁਸੀਂ ਭਲੀ ਭਾਂਤ ਅੰਦਾਜ਼ਾ ਲਾ ਸਕਦੇ ਹੋ ਕਿ ਆਮ ਆਦਮੀ ਆ ਜਿਹੜਾ ਉਹ ਕਿੰਨਾ ਕੁ ਸੁਰੱਖਿਅਤ ਆ। ਇੱਕ ਖਬਰ ਆ ਜਿਹੜੀ, ਇੱਕ ਘਟਨਾ ਜਿਹੜੀ ਉਹ ਬਰਨਾਲਾ ਜ਼ਿਲ੍ਹਾ ਦਾ ਪਿੰਡ ਛੰਨਾ ਗੁਲਾਬ ਸਿੰਘ ਆ, ਉੱਥੋਂ ਦੇ ਇੱਕ ਆਮ ਆਦਮੀ ਪਾਰਟੀ ਦੇ ਸਰਪੰਚ, ਉਸ ਨੂੰ ਆ ਜਿਹੜਾ ਉਸੇ ਦੇ ਹੀ ਘਰੇ ਵੜ ਕੇ ਚਾਲੀ ਪੰਜਾਹ ਬੰਦਿਆਂ ਵੱਲੋਂ ਆ ਜਿਹੜਾ ਉਹ ਕਤਲ ਕਰ ਦਿੱਤਾ ਗਿਆ। ਤੇ ਤੁਹਾਨੂੰ ਇਹ ਵੀ ਜਾਣ ਕੇ ਹੈਰਾਨੀ ਹੋਊਗੀ ਕਿ ਉਸ ਸਰਪੰਚ ਵੱਲੋਂ ਆ ਜਿਹੜਾ ਜੋ ਲੋਕ ਪਿੰਡ ਦੇ ਵਿੱਚ ਨਸ਼ਾ ਵੇਚਦੇ ਸੀਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਸੀ ਤੇ ਉਹਨਾਂ ਨੂੰ ਰੋਕਿਆ ਜਾ ਰਿਹਾ ਸੀਗਾ। ਤੇ ਇਸ ਕਰਕੇ ਜਦੋਂ ਸਰਪੰਚ ਵੱਲੋਂ ਕਾਰਵਾਈ ਕੀਤੀ ਗਈ ਤਾਂ ਨਸ਼ਾ ਤਸਕਰਾਂ ਵੱਲੋਂ ਕੁਝ ਕੁ ਬਾਹਰੋਂ ਬੰਦੇ ਬੁਲਾ ਕੇ ਆ ਜਿਹੜਾ ਉਹ ਸਰਪੰਚ ਦੇ ਘਰ ਵਿੱਚ ਵੜ ਕੇ ਆ ਜਿਹੜਾ ਉਹ ਹਮਲਾ ਕੀਤਾ ਗਿਆ। ਸਰਪੰਚ ਦੀ ਮੌਤ ਹੋ ਗਈ ਤੇ ਇਸ ਤੋਂ ਬਾਅਦ ਆ ਜਿਹੜਾ ਉਸ ਦੇ ਪਿਤਾ ਦੇ ਵੀ ਆ ਜਿਹੜੀਆਂ ਕਾਫੀ ਗੈਰ ਗੰਭੀਰ ਸੱਟਾਂ ਵੱਜੀਆਂ। ਦੂਸਰੀ ਖਬਰ ਆ ਜਿਹੜੀ ਉਹ ਫਰੀਦਕੋਟ ਤੋਂ ਆ, ਜਿੱਥੇ ਭਾਰਤ ਫਾਈਨਾਂਸ ਦੇ ਦਫ਼ਤਰ ਦੇ ਵਿੱਚ ਲਗਭਗ ਸਾਢੇ ਤਿੰਨ ਲੱਖ ਲਗਭਗ ਸਾਢੇ ਤਿੰਨ ਲੱਖ ਰੁਪਏ ਦੀ ਡਕੈਤੀ ਹੋਈ ਆ। ਤੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਚੋਰਾਂ ਦਾ ਹੌਸਲਾ ਇੰਨਾ ਜ਼ਿਆਦਾ ਵੱਧ ਗਿਆ ਕਿ ਜਾਂਦੇ ਹੋਏ ਕੋਈ ਸਬੂਤ ਬਣਾ ਰਿਹਾ ਜੇ, ਜੋ ਸੀਸੀਟੀਵੀ ਕੈਮਰੇ ਰਾਹੀਂ ਜੋ ਡੀਵੀਆਰ ਦੇ ਵਿੱਚ ਫੋਟੋਆਂ ਸੇਵ ਹੁੰਦੀਆਂ ਹੈਗੀਆਂ, ਜਾਣ ਲੱਗੇ ਚੋਰ ਆ ਜਿਹੜੇ ਉਹ ਵੀ ਚੱਕ ਕੇ ਲੈ ਗਏ। ਸੋ ਇਸ ਤਰੀਕੇ ਨਾਲ ਇਹਨਾਂ ਦੋ ਖਬਰਾਂ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਆ ਕਿ ਪੰਜਾਬ ਦੇ ਲਾਅ ਐਂਡ ਆਰਡਰ ਦੀ ਸਥਿਤੀ ਆ ਜਿਹੜੀ ਉਹ ਕਿਹੋ ਜਿਹੀ ਹੈਗੀ ਆ। ਹੁਣ ਦੂਜੀ ਰਿਪੋਰਟ ਆ ਜਿਹੜੀ, ਇਸ ਰਿਪੋਰਟ ਦਾ ਸੋਰਸ ਆ ਜਿਹੜਾ ਉਹ ਲਲਕਾਰ ਪੰਦਰਵਾੜਾ ਦੀ ਇੱਕ ਰਿਪੋਰਟ ਆ ਤੇ ਇਸ ਰਿਪੋਰਟ ਦੇ ਵਿੱਚ ਜੋ ਡਾਟਾ ਦਿੱਤਾ ਹੋਇਆ ਉਸ ਡਾਟੇ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜੋ ਮਾੜਾ ਮੋਟਾ ਅਨਾਜ ਕਿਤੇ ਨਾ ਕਿਤੇ ਜੋ ਗਰੀਬ ਤਬਕੇ ਨੂੰ ਪੁੱਜਦਾ ਕਰਨਾ ਹੁੰਦਾ, ਉਹ ਅਨਾਜ ਵੀ ਆ ਜਿਹੜਾ ਸਾਡੇ ਇਸ ਸਿਸਟਮ ਵੱਲੋਂ ਆ ਜਿਹੜਾ ਰਾਹਾਂ ਦੇ ਵਿੱਚ ਹੀ ਆ ਜਿਹੜਾ ਉਹ ਖੁਰਦ-ਬੁਰਦ ਕੀਤਾ ਜਾ ਰਿਹਾ ਹੈਗਾ। ਲਲਕਾਰ ਨੇ ਜੋ ਰਿਪੋਰਟ ਪ੍ਰਕਾਸ਼ਿਤ ਕੀਤੀ ਆ, ਇਸ ਦਾ ਡਾਟਾ ਜਿਹੜਾ ਇਹਨਾਂ ਨੇ ਕੌਮਾਂਤਰੀ ਆਰਥਿਕ ਸਬੰਧਾਂ ਦੀ ਭਾਰਤੀ ਖੋਜ ਕੌਂਸਲ ਨੇ ਇੱਕ ਰਿਪੋਰਟ ਪ੍ਰਕਾਸ਼ਿਤ ਕੀਤੀ ਤੇ ਉਸ ਦੇ ਆਧਾਰ ਦੇ ਉੱਤੇ ਆ ਜਿਹੜਾ ਇਹਨਾਂ ਨੇ ਜਿਹੜਾ ਡਾਟਾ ਰਿਲੀਜ਼ ਕੀਤਾ ਹੈਗਾ ਤੇ ਆਪਣੀ ਇਹ ਰਿਪੋਰਟ ਆ ਜਿਹੜੀ ਉਹ ਪ੍ਰਕਾਸ਼ਿਤ ਕੀਤੀ ਆ। ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਵਿੱਚ ਜਨਤਕ ਵੰਡ ਪ੍ਰਣਾਲੀ ਦੇ ਤਹਿਤ ਆ ਜਿਹੜਾ ਉਹ ਰਾਸ਼ਨ ਆ ਜਿਹੜਾ ਉਹ ਗਰੀਬ ਤਬਕੇ ਤੀਕ ਆ ਜਿਹੜਾ ਉਹ ਪੁੱਜਦਾ ਕੀਤਾ ਜਾਂਦਾ ਹੈਗਾ। ਤੇ ਸਰਕਾਰੀ ਰਿਪੋਰਟਾਂ ਦੇ ਮੁਤਾਬਕ ਬਿਆਸੀ ਕਰੋੜ ਲੋਕਾਂ ਨੂੰ ਆ ਜਿਹੜਾ ਉਹ ਮੁਫਤ ਰਾਸ਼ਨ ਆ ਜਿਹੜਾ ਉਹ ਮੁਹੱਈਆ ਕਰਵਾਇਆ ਜਾ ਰਿਹਾ ਹੈਗਾ। ਤੇ ਪਰ ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਇਸ ਮੁਫਤ ਰਾਸ਼ਨ ਦੇ ਵਿੱਚੋਂ ਵੀ ਆ ਜਿਹੜਾ ਵੱਡੇ ਚੋਰ ਵੱਡਾ ਘਪਲਾ ਜਿਹੜਾ ਉਹ ਕਰ ਰਹੇ ਹੈਗੇ ਆ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਭਾਵੇਂ ਪੰਜਾਬ ਦੇ ਵਿੱਚ ਆ ਜਿਹੜਾ ਉਹ ਸਿਰਫ ਤੇ ਸਿਰਫ ਕਣਕ ਹੀ ਮਿਲਦੀ ਆ, ਹੋਰਨਾਂ ਕਈਆਂ ਸਟੇਟਾਂ ਦੇ ਵਿੱਚ ਜਿਹੜਾ ਕਣਕ ਤੋਂ ਇਲਾਵਾ ਹੋਰ ਰਾਸ਼ਨ ਵੀ ਆ ਜਿਹੜਾ ਮਿਲਦਾ ਹੈਗਾ, ਜਿਸ ਦੇ ਵਿੱਚ ਖੰਡ, ਚਾਹ ਪੱਤੀ, ਦਾਲਾਂ ਆ ਗਈਆਂ, ਤੇਲ ਆ ਗਏ, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਰਾਸ਼ਨ ਦੇ ਵਿੱਚ ਆ ਜਿਹੜੀਆਂ ਮਿਲਦੀਆਂ। ਪਰ ਸਾਡੇ ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਆ ਜਿਹੜਾ ਉਹ ਕਣਕ ਤੀਕ ਹੀ ਆ ਜਿਹੜਾ ਉਹ ਮਹਿਦੂਦ ਆ ਜਿਹੜਾ ਉਹ ਕਰਕੇ ਰੱਖ ਦਿੱਤਾ ਗਿਆ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਜੋ ਜਨਤਕ ਵੰਡ ਪ੍ਰਣਾਲੀ ਹੈਗੀ ਹੈ, ਜਨਤਕ ਵੰਡ ਪ੍ਰਣਾਲੀ ਦੇ ਤਹਿਤ ਸਰਕਾਰ ਨੇ ਸਰਕਾਰੀ ਖਰੀਦ ਰਾਹੀਂ ਆ ਜਿਹੜਾ ਉਹ ਅਨਾਜ ਆ ਜਿਹੜਾ ਉਹ ਸਟੋਰ ਕਰਨਾ ਹੁੰਦਾ ਤੇ ਇਸ ਖਰੀਦ ਦੀ ਗਰੰਟੀ ਹੈ ਜਿਹੜੀ ਉਹ ਕੇਂਦਰ ਸਰਕਾਰ ਨੇ ਦੇਣੀ ਹੁੰਦੀ। ਤੇ ਦੂਜੇ ਪਾਸੇ ਜੋ ਸੂਬਾ ਸਰਕਾਰਾਂ ਹੈਗੀਆਂ, ਉਹਨਾਂ ਸਰਕਾਰਾਂ ਵੱਲੋਂ ਆ ਜਿਹੜਾ ਉਹ ਰਾਸ਼ਨ ਕਾਰਡ ਬਣਾਏ ਜਾਂਦੇ ਹੈਗੇ ਆ, ਸ਼ਨਾਖਤ ਕੀਤੀ ਜਾਂਦੀ ਆ ਤੇ ਕੁਛ ਕੁ ਹਿੱਸਾ ਜਿਹੜਾ ਜਿਹੜੇ ਵੰਡ ਪ੍ਰਣਾਲੀ ਆ ਜਿਹੜੀ ਉਹ ਸਟੇਟ ਸਰਕਾਰਾਂ ਵੱਲੋਂ ਆ ਜਿਹੜੀ ਕੀਤੀ ਜਾਣੀ ਹੁੰਦੀ ਆ। ਪਰ ਪਿਛਲੇ ਸਮੇਂ ਦੇ ਦੌਰਾਨ ਅਸੀਂ ਦੇਖਿਆ ਹੈਗਾ ਕਿ ਇਸ ਵਾਰ ਝੋਨਾ ਜਿਹੜਾ ਉਸ ਦੀ ਸਰਕਾਰੀ ਖਰੀਦ ਤੋਂ ਸਰਕਾਰ ਟਾਲਾ ਵੱਟ ਰਹੀ ਤੇ ਲਗਾਤਾਰ ਸਰਕਾਰੀ ਖਰੀਦ ਆ ਜਿਹੜੀ ਉਹ ਬੰਦ ਕਰਨ ਦੀਆਂ ਕਵਾਇਦਾਂ ਜਿਹੜੀਆਂ ਉਹ ਬਾਦਸਤੂਰ ਜਾਰੀ ਆ। ਤੇ ਇਸੇ ਦੇ ਚੱਲਦਿਆਂ ਹੋਇਆਂ ਕਿਸਾਨਾਂ ਵੱਲੋਂ ਲਗਾਤਾਰ ਆ ਜਿਹੜਾ ਉਹ ਸੰਘਰਸ਼ ਆ ਜਿਹੜਾ ਲੜਿਆ ਜਾ ਰਿਹਾ ਹੈਗਾ ਕਿ ਸਾਨੂੰ ਐਮਐਸਪੀ ਦਿੱਤੀ ਜਾਵੇ, ਸਰਕਾਰੀ ਖਰੀਦ ਦੀ ਹੈ ਜਿਹੜੀ ਉਹ ਗਰੰਟੀ ਹੈ ਜਿਹੜੀ ਬਣਾਈ ਜਾਵੇ। ਤੁਸੀਂ ਆਪ ਹੀ ਸੋਚ ਕੇ ਦੇਖੋ, ਜੇਕਰ ਸਰਕਾਰੀ ਖਰੀਦ ਨਾ ਹੋਊਗੀ ਤਾਂ ਸਰਕਾਰ ਆ ਜਿਹੜੀ ਉਹ ਜਨਤਕ ਵੰਡ ਪ੍ਰਣਾਲੀ ਦੇ ਤਹਿਤ ਫਿਰ ਰਾਸ਼ਨ ਵੰਡੂਗੀ ਵੀ ਕਿਵੇਂ? ਜੇਕਰ ਸਾਰੇ ਦਾ ਸਾਰਾ ਅਨਾਜ ਆ ਜਿਹੜਾ ਉਹ ਪ੍ਰਾਈਵੇਟ ਸੈਕਟਰ ਦੇ ਹੱਥ ਦੇ ਵਿੱਚ ਆ ਜਾਊਗਾ ਤਾਂ ਇਸ ਤਰੀਕੇ ਦੇ ਨਾਲ ਗਰੀਬ ਦੇ ਢਿੱਡ ਦੇ ਉੱਤੇ ਵੱਡੀ ਲੱਤ ਵੱਜਣ ਦੀ ਜਿਹੜੀ ਸੰਭਾਵਨਾ ਹੈਗੀ ਆ। ਸੋ ਇਸ ਰਿਪੋਰਟ ਦੇ ਵਿੱਚ ਜੇਕਰ ਦੇਖੀਏ ਤਾਂ ਉਣਹੱਤਰ ਹਜ਼ਾਰ ਕਰੋੜ ਰੁਪਏ ਦਾ ਜੋ ਰਾਸ਼ਨ ਹੈਗਾ ਉਹ ਸਰਕਾਰੀ ਜਾਂ ਪ੍ਰਾਈਵੇਟ ਚੋਰਾਂ ਵੱਲੋਂ ਜਿਨ੍ਹਾਂ ਨੇ ਵੰਡ ਕਰਨੀ ਹੈਗੀ ਆ, ਉਹ ਉਣਹੱਤਰ ਹਜ਼ਾਰ ਕਰੋੜ ਰੁਪਏ ਦਾ ਰਾਸ਼ਨ ਜੋ ਗਰੀਬਾਂ ਤੀਕ ਪੁੱਜਦਾ ਹੈਗਾ, ਇਸ ਰਿਪੋਰਟ ਦੇ ਮੁਤਾਬਕ ਆ ਜਿਹੜਾ ਉਹ ਰਾਹ 'ਚ ਹੀ ਆ ਜਿਹੜਾ ਉਹ ਖੁਰਦ-ਬੁਰਦ ਆ ਜਿਹੜਾ ਉਹ ਕਰ ਦਿੱਤਾ ਜਾਂਦਾ ਹੈਗਾ। ਮਤਲਬ ਇਹ ਹੈਗਾ ਕਿ ਇਹ ਰਾਸ਼ਨ ਆ ਜਿਹੜਾ ਤਿੰਨ ਕਰੋੜ ਟਨ, ਇਹ ਰਾਸ਼ਨ ਦੀ ਜੋ ਮਿਆਦ ਆ, ਇਹ ਰਾਸ਼ਨ ਆ ਜਿਹੜਾ ਇਸ ਦੀ ਜੋ ਕੁਆਂਟੀਟੀ ਹੈਗੀ ਆ ਉਹ ਤਿੰਨ ਕਰੋੜ ਟਨ ਬਣਦੀ ਆ। ਤੇ ਲਗਭਗ ਜੋ ਜਨਤਕ ਵੰਡ ਪ੍ਰਣਾਲੀ ਰਾਹੀਂ ਰਾਸ਼ਨ ਜੋ ਵੰਡਿਆ ਜਾਣਾ ਹੈਗਾ, ਉਹ ਰਾਸ਼ਨ ਆ ਜਿਹੜਾ ਟੋਟਲ ਸੌ ਪਰਸੈਂਟ ਦੇ ਵਿੱਚੋਂ ਅਠਾਈ ਪਰਸੈਂਟ ਰਾਸ਼ਨ ਆ ਜਿਹੜਾ ਉਹ ਬਣਦਾ ਹੈਗਾ। ਮਤਲਬ ਇਹ ਹੈਗਾ ਕਿ ਭਾਵੇਂ ਵੱਡੇ ਪੱਧਰ ਦੇ ਉੱਤੇ ਹਲੇ ਵੀ ਸਾਡੇ ਲੋਕਾਂ ਨੂੰ ਆ ਜਿਹੜਾ ਉਹ ਰਾਸ਼ਨ ਮੁਹੱਈਆ ਕਰਵਾਉਣ ਦੀ ਜ਼ਰੂਰਤ ਆ, ਉਨੀ ਹੀ ਵੱਡੀ ਪੱਧਰ ਦੇ ਉੱਤੇ ਲੋਕਾਂ ਨੂੰ ਰਾਸ਼ਨ ਮਿਲ ਨਹੀਂ ਰਿਹਾ ਹੈਗਾ। ਪਿਛਲੇ ਦਿਨੀ ਆ ਜਿਹੜਾ ਤੁਹਾਡੇ ਨਾਲ ਜੋ W H O ਦੁਆਰਾ ਰਿਪੋਰਟ ਪ੍ਰਕਾਸ਼ਿਤ ਕੀਤੀ ਜਾਂਦੀ ਆ ਤੇ ਉਸ ਦੇ ਵਿੱਚ ਜੋ ਭਾਰਤ ਦੀ ਭੁੱਖਮਰੀ ਦੀ ਦਰ ਦੇ ਦੇਖੀਏ ਤਾਂ ਭਾਰਤ ਆ ਜਿਹੜਾ ਉਹ ਲਗਾਤਾਰ ਖਿਸਕਿਆ ਹੈਗਾ ਭੁੱਖਮਰੀ ਦਰ ਦੇ ਵਿੱਚ। ਸੋ ਇਸ ਤਰੀਕੇ ਦੇ ਨਾਲ ਆ ਜਿਹੜਾ ਚਾਹੀਦਾ ਤਾਂ ਇਹ ਸੀਗਾ ਕਿ ਹੋਰਨਾਂ ਲੋਕਾਂ ਤੀਕ ਰਾਸ਼ਨ ਪਹੁੰਚਾਇਆ ਜਾਵੇ, ਪਰ ਜਿੰਨਾ ਵੀ ਮਿਲਦਾ ਹੈਗਾ, ਜੋ ਸਰਕਾਰੀ ਖਰੀਦ ਦੇ ਅਨੁਸਾਰ, ਜੋ ਸਰਕਾਰੀ ਅੰਕੜਿਆਂ ਦੇ ਅਨੁਸਾਰ ਜੋ ਜਿੰਨਾ ਮਿਲਦਾ ਹੈਗਾ, ਉਸ ਦੇ ਵਿੱਚੋਂ ਵੀ ਅਠਾਈ ਪਰਸੈਂਟ ਕਟੌਤੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈਗੀ ਆ। ਤੇ ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹਿਲਾਂ ਜਿਸ ਸਟੇਟ ਗੁਜਰਾਤ ਦੇ ਮੁੱਖ ਮੰਤਰੀ ਰਹੇ ਹੈਗੇ ਆ, ਉਹਨਾਂ ਸਟੇਟਾਂ ਦੇ ਵਿੱਚ ਤੇ ਇਸ ਤੋਂ ਇਲਾਵਾ ਬੀਜੇਪੀ ਦਾ ਗੜ੍ਹ ਮੰਨੇ ਜਾਂਦੇ ਯੂਪੀ ਦੇ ਵਿੱਚ ਇਸ ਰਾਸ਼ਨ ਦੀ ਆ ਜਿਹੜੀ ਉਹ ਸਭ ਤੋਂ ਵੱਧ ਚੋਰੀ ਹੋ ਰਹੀ ਹੈ। ਸੋ ਕਹਿਣ ਤੋਂ ਭਾਵ ਕਿਤੇ ਨਾ ਕਿਤੇ ਇਹ ਸਿਸਟਮ ਆ ਜਿਹੜਾ ਉਹ ਗਰੀਬ ਪੱਖੀ ਨਾ ਹੋ ਕੇ ਕਿਤੇ ਨਾ ਕਿਤੇ ਸਰਮਾਏਦਾਰਾਂ ਦਾ ਹੀ ਹੈ ਜਿਹੜਾ ਉਹ ਢਿੱਡ ਭਰਨ ਦੇ ਉੱਤੇ ਲੱਗਾ ਹੋਇਆ। ਸੋ ਅੱਜ ਦੇ ਲਈ ਇੰਨਾ ਹੀ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਰਪਾ ਕਰਕੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਲਾਜ਼ਮੀ ਕਰਨਾ, ਕਮੈਂਟ ਕਰਕੇ ਜਿਹੜੀ ਆਪਣੀ ਰਾਏ ਲਾਜ਼ਮੀ ਦੇਣੀ। ਧੰਨਵਾਦ ਜੀ।